ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਅੱਜ ਦੀ ਵੀਡੀਓ 'ਚ ਲੈ ਕੇ ਆਏ ਹਾਂ Swaraj 744 tractor ਵਿਕਾਊ ਖੜਾ ਜੀ। ਟਰੈਕਟਰ ਬਾਰੇ ਵੀਡੀਓ ਵਿੱਚ ਫੁੱਲ ਜਾਣਕਾਰੀ ਦੇਵਾਂਗੇ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਜਿਹੜੇ ਮੇਰੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜੇ ਤੁਸੀਂ ਵੀ ਸਾਡੇ ਚੈਨਲ ਤੇ ਇਸ ਤਰ੍ਹਾਂ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ 5-7 ਫੋਟੋਆਂ ਜਾਂ 1-2 ਮਿੰਟ ਦੀ ਵੀਡੀਓ ਸਾਡੇ WhatsApp number 96466 66206 ਤੇ ਫੁੱਲ ਜਾਣਕਾਰੀ ਨਾਲ ਭੇਜ ਦਿਓ, ਤੁਹਾਡੀ ਐਡ ਵੀ ਬਿਲਕੁਲ ਫ੍ਰੀ ਦੇ ਵਿੱਚ ਲਾ ਦਿੱਤੀ ਜਾਵੇਗੀ। ਹਾਂਜੀ, Swaraj 744 DT model tractor for sale ਹੈ ਜੀ। ਮਾਡਲ 2017, ਏਰੀਆ ਬਰਨਾਲਾ। ਰੇਟ ਰੱਖਿਆ ਮਾਲਕ ਵੀਰ ਨੇ 4,75,000 ਰੁਪਈਆ। ਪੰਜਾਬ ਨੰਬਰ ਟਰੈਕਟਰ ਹੈ, ਪੂਰਾ ਕੋਕਾ ਪੇਸ ਟਰੈਕਟਰ ਹੈ, ਕੋਈ ਵੀ ਪ੍ਰੋਬਲਮ ਨਹੀਂ, ਕਿਸੇ ਪਾਸੇ ਹੱਥ ਨਹੀਂ ਧਰਾਉਂਦਾ। ਕੰਡੀਸ਼ਨ ਟਰੈਕਟਰ ਦੀ 100 ਚੋਂ 90 ਪੈਸੇ ਪਈ ਹੈ, ਨਾਲ ਦੇ ਟਾਇਰਾਂ 'ਚ ਹੈ, 75 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ ਚਾਰਾਂ ਦੀ। ਚੱਲਣ ਦੀ ਗੱਲ ਕਰੀਏ ਤਾਂ ਬਹੁਤ ਘੱਟ ਚੱਲਿਆ ਹੋਇਆ, ਕੁੱਲ 1400 ਘੰਟਾ ਚੱਲਿਆ ਹੋਇਆ ਸਾਰਾ। ਬਾਕੀ ਇੰਜਨ ਗੇਅਰ ਦਾ ਬਿਲਕੁਲ ਓਕੇ ਟਰੈਕਟਰ, ਕੋਈ ਵੀ ਪ੍ਰੋਬਲਮ ਨਹੀਂ। ਵੀਡੀਓ ਵਿੱਚ ਦੇਖ ਸਕਦੇ ਹੋ ਤੁਸੀਂ, ਕੰਡੀਸ਼ਨ ਟਰੈਕਟਰ ਦੀ ਪੂਰੀ ਸਾਫ਼ ਸੁਥਰੀ ਹੈ। Centre gear, power steering, double distributor, ਪੂਰਾ ਟੌਪ ਮਾਡਲ ਟਰੈਕਟਰ ਹੈ। ਰੰਗ ਪੇਂਟ ਦੀ ਗੱਲ ਕਰੀਏ ਤਾਂ ਕਿਸੇ ਵੀ ਪਾਸੇ ਤੇ ਕਲਮ ਤੱਕ ਨਹੀਂ ਲੱਗੀ ਹੋਈ, ਸਾਰਾ ਟਰੈਕਟਰ ਓਰੀਜਨਲ ਹੈ। ਬਰਨਾਲਾ ਏਰੀਆ ਮਾਲਕ ਵੀਰ ਦਾ। ਰੇਟ ਰੱਖਿਆ ਮਾਲਕ ਵੀਰ ਨੇ 4,75,000 ਰੁਪਈਆ, ਬਾਕੀ ਮੌਕੇ ਤੇ ਮਾਨਤਾਨ ਪੂਰਾ ਕਰਨਗੇ। ਸੰਪਰਕ ਨੰਬਰ ਨੋਟ ਕਰ ਲਓ, 8360603033, 8360603033। ਇਸ ਨੰਬਰ ਤੇ ਸੰਪਰਕ ਕਰਕੇ Swaraj 744 2017 ਮਾਡਲ ਟਰੈਕਟਰ ਖਰੀਦ ਸਕਦੇ ਹੋ ਜੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਕਿਸੇ ਵੀ ਕਿਸਾਨ ਵੀਰ ਭਰਾ ਨੂੰ ਵੀ ਓਰੀਜਨਲ ਚੱਲੀ ਹੋਈ ਚੀਜ਼ ਮਿਲ ਸਕੇ। ਆਪਣੇ ਚੈਨਲ ਤੇ ਇਸ ਤਰ੍ਹਾਂ ਦੀ ਵੀਡੀਓ ਹਰ ਰੋਜ਼ ਆਉਂਦੀ ਰਹਿੰਦੀ ਹੈ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਧੰਨਵਾਦ ਜੀ।